ਔਨ। ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਅਸੀਂ ਅ, ਰੂਪਨਗਰ ਦੇ ਗਰਾਊਂਡ ਦੇ ਵਿੱਚ ਹੈਗੇ ਆ। ਅੱਜ ਜਿਹੜਾ ਗਣਤੰਤਰ ਦਿਵਸ ਮਨਾਇਆ ਗਿਆ, ਉਹਦੇ ਵਿੱਚ ਸਨਮਾਨਿਤ ਕੀਤਾ ਗਿਆ। ਅੱਜ ਤੁਸੀਂ ਦੇਖ ਰਹੇ ਹੋ ਉਹਨਾਂ ਨੂੰ ਜਿਹੜਾ ਉਹਨਾਂ ਦਾ ਪ੍ਰਸ਼ੰਸਾ ਪੱਤਰ ਹੈ। ਤੁਸੀਂ ਇਸ ਟਾਈਮ ਸਟਾਫ ਦੇਖ ਰਹੇ ਹੋ, ਬਹੁਤ ਹੀ ਮਿਹਨਤ ਦੇ ਨਾਲ ਇਹ ਜਿਹੜਾ ਅ, ਮਿਲਦਾ। ਅ, ਸਰ, ਕੀ ਨਾਮ ਹੈ ਜੀ ਆਪਣਾ?
ਸਤਵਿੰਦਰ ਸਿੰਘ ਜੀ।
ਅ, ਸਰ, ਕਿਵੇਂ ਅੱਜ ਲੱਗਿਆ, ਮਹਿਸੂਸ ਕਰ ਰਹੇ ਹੋ ਤੁਸੀਂ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ?
ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ।
ਜੀ sir.
A S I Ajay Kumar, district traffic incharge ਜੀ। ਸਾਨੂੰ ਬਹੁਤ ਮਾਣ ਮਹਿਸੂਸ ਹੋਇਆ। ਸਾਡੇ ਡਿਪਾਰਟਮੈਂਟ ਨੇ, ਸਾਡੀ ਸਰਕਾਰ ਨੇ ਸਾਡੇ ਕੰਮ ਦੀ, ਸਾਡੀ ਡਿਊਟੀ ਦੀ ਸਾਡੀ ਵੈਲਿਊ ਕੀਤੀ ਹੈ। ਸਾਨੂੰ ਇਸ 'ਤੇ ਬੜਾ ਗਰਵ ਹੈ ਔਰ ਸਾ ਅਸੀਂ ਦੇਸ਼ ਵਾਸੀਆਂ ਸਾਰਿਆਂ ਨੂੰ ਗਣਤੰਤਰ ਦਿਵਸ 'ਤੇ ਵਧਾਈ ਦਿੰਦੇ ਹਾਂ ਜੀ।
ਸਰ, ਬਹੁਤ ਵਧੀਆ ਲੱਗਿਆ sir. A S Ranjit Singh, traffic Ropar ਜੀ। ਸਰ, ਬਹੁਤ ਵਧੀਆ।
A S I Balwant Singh, traffic incharge Kiratpur Sahib. ਬਹੁਤ ਹੀ ਵਧੀਆ ਮਹਿਸੂਸ ਹੋਇਆ।
A S I Pawan Kumar, traffic incharge Ropar. ਬਹੁਤ ਵਧੀਆ ਲੱਗਿਆ ਜੀ ਅੱਜ।
ਤੇ ਦੇਖੋ, ਅੱਜ ਸਾਰਿਆਂ ਨੂੰ ਬਹੁਤ ਹੀ ਵਧੀਆ ਮਾਣ ਮਹਿਸੂਸ ਕਰ ਰਹੇ ਆ ਪ੍ਰਸ਼ੰਸਾ ਪੱਤਰ ਨਾਲ। ਅ, ਪੂਰੀ ਅ, ਇਸ ਪਬਲਿਕ ਅੱਜ ਪੂਰੇ ਸਕੂਲ ਦੇ ਔਰ ਪੂਰੇ ਸਟਾਫ ਦੇ ਸਾਹਮਣੇ ਉਹਨਾਂ ਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ, ਜਿੱਥੇ ਕਿ ਉਹ ਪੰਜਾਬ ਪੁਲਿਸ ਦੇ ਵਿੱਚ ਟ੍ਰੈਫਿਕ ਦੇ ਨਿਯਮਾਂ ਦੇ ਅ, ਜਿਹੜੀਆਂ ਪਾਲਣਾ ਕਰਦੇ ਹੋਏ ਆ। ਅ, ਸਰ, ਮੈਂ ਇੱਕ ਤੁਹਾਡੇ ਨਾਲ ਕੁਐਸਚਨ ਕਰਾਂਗਾ, ਜਿਹੜੇ ਛੋਟੇ ਬੱਚੇ ਆ ਬਿਨਾਂ ਹੈਲਮਟ ਤੋਂ ਔਰ ਬਿਨਾਂ ਕਾਗਜ਼ ਪੱਤਰ ਤੋਂ ਜਿਹੜੇ ਟ੍ਰੈਫਿਕ ਰੂਲ ਦਾ ਜਿਹੜਾ ਉਲੰਘਣਾ ਕਰਦੇ ਆ, ਉਹਨਾਂ ਨੂੰ ਕੀ ਸਖਤਾਈ ਹੈ ਤੁਹਾਡੇ ਵੱਲੋਂ?
ਅਸੀਂ ਤਾਂ ਉਹਨਾਂ ਦੇ ਮਾਂ-ਬਾਪ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅਸੀਂ ਸਾਰੇ ਸਕੂਲਾਂ 'ਚ ਜਾ ਕੇ ਅਵੇਅਰਨੈਸ ਕੈਂਪ ਵੀ ਲਗਾ ਰਹੇ ਹਾਂ। ਸਾਡੇ ਐਜੂਕੇਸ਼ਨ ਸੈੱਲ ਦੇ ਇੰਚਾਰਜ ਨੇ ਐਸਆਈ ਸੁਖਦੇਵ ਸਿੰਘ ਜੀ। ਬਕਾਇਦਾ ਅਸੀਂ ਬੱਚਿਆਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਇੱਕ ਤਾਂ ਹੈਲਮਟ ਨਾਲ ਜ਼ਰੂਰ ਚੱਲੋ, ਕਿਉਂਕਿ ਅੱਜ ਕੱਲ੍ਹ ਜਿੰਨੀ ਵੀ ਐਕਸੀਡੈਂਟ ਦੀ ਮਾਤਰਾ ਟੂ ਵੀਲਰ ਦੀ ਵਧੀ ਆ, ਉਹ ਹੈਡ ਇੰਜਰੀ ਨਾਲ ਹੈ। ਇਸ ਕਰਕੇ ਅਸੀਂ ਸਾਰੇ ਮਾਂ-ਬਾਪ ਨੂੰ ਅਪੀਲ ਕਰਦੇ ਹਾਂ ਬੱਚਿਆਂ ਨੂੰ ਅਵਲੇ ਤਾਂ ਪੰਜਾਹ ਸੀ ਸੀ ਦਾ ਦੋ ਅਤੇ ਜੇ ਚਲਾਉਣਾ ਵੀ ਹੈ ਤਾਂ ਵਿਦਆਊਟ ਹੈਲਮਟ ਨਾ ਬਿਲਕੁਲ ਵਹੀਕਲ ਕੋਈ ਵੀ ਚਲਾਵੇ। ਮਾਂ ਬਾਪ ਨੂੰ ਇਹੀ ਬੇਨਤੀ ਹੈ ਸਾਡੇ ਵੱਲੋਂ। ਬਾਕੀ ਜਿਹੜਾ ਸਾਡੇ ਕੋਲ ਬੱਚਾ ਆਉਂਦਾ, ਇੱਕ ਵਾਰ ਅਸੀਂ ਵਾਰਨਿੰਗ ਦਿੰਦੇ ਹਾਂ, ਅਗਲੀ ਵਾਰ ਉਸਦਾ ਫਿਰ ਚਲਾਨ ਕੀਤਾ ਜਾਂਦਾ।
ਸਰ, ਉਹ- ਉਹ ਚਲਾਨ ਹੈ, ਉਹ ਕਿੰਨੇ ਦੀ ਅਮਾਉਂਟ ਹੈ ਔਰ ਕਿੰਨੀ ਉਹਨੂੰ ਜਿਹੜੀ ਸਜ਼ਾ, ਉਹ ਕਿਵੇਂ ਹੈ?
ਚਲਾਨ ਦਾ ਇਸ ਤਰ੍ਹਾਂ ਹੈ, ਜਿਹੜਾ ਅੰਡਰੇਜ ਦਾ ਚਲਾਨ ਉਹਦਾ ਪੱਚੀ ਹਜ਼ਾਰ ਫਾਈਨ ਹੈ, ਤਿੰਨ ਸਾਲ ਦੀ ਸਜ਼ਾ ਵਿਦ ਪੇਰੈਂਟਸ ਜੀ। ਅਤੇ ਅਗਰ ਵਿਦਆਊਟ ਹੈਲਮਟ ਕਰਦੇ ਆ, ਉਸਦਾ ਪੰਜ ਹਜ਼ਾਰ ਫਾਈਨ ਹੈ ਜੀ, ਵਿਦਆਊਟ ਲਾਇਸੈਂਸ ਜੀ, ਵਿਦਆਊਟ ਡੀ ਐਲ ਸਸਪੈਂਡ ਹੁੰਦਾ ਉਸ 'ਚ ਜੀ। ਹਾਂਜੀ।
ਸਰ, ਧੰਨਵਾਦ ਜਾਣਕਾਰੀ ਦਿੰਦੇ ਹੋਏ। ਛੋਟੇ ਬੱਚਿਆਂ ਨੂੰ ਔਰ ਉਹਨਾਂ ਦੇ ਮਾਪੇ ਨੂੰ ਖਾਸ ਕਰਕੇ ਅਸੀਂ ਅੱਜ ਜਿਵੇਂ ਕਿ ਟ੍ਰੈਫਿਕ ਅਨਸੂ ਅ, ਅਨਸਰਾਂ ਟ੍ਰੈਫਿਕ ਰੂਲਾਂ ਦੇ ਹਿਸਾਬ ਦੇ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਕੋਈ ਵੀ ਬੱਚਾ ਤੁਸੀਂ ਘੱਟ ਏਜ ਦੇ ਵਿੱਚ, ਜਿਵੇਂ ਕਿ ਦੱਸਿਆ ਸਰ ਵੱਲੋਂ ਦੱਸਿਆ ਗਿਆ ਵੀ ਪੰਜਾਹ ਹਾਰਸ ਪਾਵਰ ਦੀ ਜਿਹੜੀ ਉਹਨਾਂ ਤੋਂ ਘੱਟ ਤੇ ਜਿਹੜੀ ਹੈ ਟ੍ਰੈਫਿਕ ਰੂਲ ਦੇ ਜਿਹੜਾ ਵਾਹੀਕਲ ਟੂ ਵੀਲ ਦਾ ਜਿਹੜਾ ਵਾਹੀਕਲ ਉਹਨੂੰ ਦਿੱਤਾ ਜਾਵੇ, ਉਹਨਾਂ ਦਾ ਚਲਾਨ ਜਿਹੜਾ ਪਹਿਲੀ ਵਾਰ ਅ, ਸਰ ਨੇ ਕਿਹਾ ਵੀ ਚਲੋ ਇਨ ਫਿਊਚਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ਬਖਸ਼ਿਆ ਜਾਊਗਾ, ਲੇਕਿਨ ਜੇ ਕੋਈ ਅਣਗਹਿਲੀ ਕਰਦਾ ਤਾਂ ਉਹਦਾ ਜਿਹੜਾ ਚਲਾਨ ਹੈ ਉਹ ਕੀਤਾ ਜਾਊਗਾ ਜੀ। ਤੇ ਪੇ- ਜੀ ਤੇ ਕੀਤੇ ਵੀ ਜਾ ਰਹੇ ਨੇ। ਤੇ ਸਾਰੇ ਪੇਰੈਂਟਸਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ, ਅੱਜ ਕੱਲ੍ਹ ਬਹੁਤ ਜਿਹੜੀ ਹੈ ਟ੍ਰੈਫਿਕ ਵੱਧ ਚੁੱਕੀ ਹੈ, ਤੇ ਤੁਸੀਂ ਪਾਲਣਾ ਕਰਦੇ ਹੋਏ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਓ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV Kirpal Singh, Lohgarh.